Welcome ਦੋਸਤੋ, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਇਹ ਸਤਾਹਠ ਨੰਬਰ ਵੀਡੀਓ ਮੈਂ ਲੈ ਕੇ ਹਾਜ਼ਰ ਹਾਂ। ਛੇ ਅਪ੍ਰੈਲ ਦੋ ਹਜ਼ਾਰ ਤੇਰਾਂ ਨੂੰ Chauke pind, ਜਿਹੜਾ ਬਠਿੰਡੇ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉੱਥੇ ਇਹ ਮੈਚ ਖੇਡਿਆ ਗਿਆ। Dirba ਵਰਸਸ janetpura ਦੇ ਵਿਚਕਾਰ ਇਹ ਮੈਚ ਹੋਇਆ। Dirba ਦੇ ਵਿੱਚ shelu haryana ਤੇ khushi duggan ਖੇਡ ਰਹੇ ਸੀ ਔਰ janetpura ਦੇ ਵਿੱਚ gagan jogewal ਤੇ ਸੁਲਤਾਨ ਖੇਡ ਰਹੇ ਸੀ। ਦੋਸਤੋ, ਇਹ ਮੈਚ ਦੇ ਵਿੱਚ ਇੱਕ ਇੱਕ ਪੁਆਇੰਟ ਦੇ ਲਈ ਪੂਰੀ ਜਦੋਜਹਿਦ ਹੁੰਦੀ ਦੇਖੀ ਗਈ। ਨਾਲ ਹੀ ਇਸ ਮੈਚ ਦੇ ਵਿੱਚ ਜਿਹੜੀ ਜਿੱਤ ਹਾਰ ਹੋਈ, ਉਹ ਸਿਰਫ ਅੱਧੇ ਪੁਆਇੰਟ ਤੇ ਸੀ। ਇਸ ਮੈਚ ਨੂੰ ਤੁਸੀਂ ਦੇਖੋ, ਅਗਰ ਤੁਹਾਨੂੰ ਇਹ ਮੈਚ ਵਧੀਆ ਲੱਗਦਾ ਤਾਂ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਸਕਦੇ ਹੋ।
ਸ਼ੁਰੂ ਹੋ ਰਿਹਾ ਜੀ। ਇਸ ਤੋਂ ਬਾਅਦ ਧੂਰਕੋਟ ਲਹਿਰਾ ਤੇ ਕਾਲੋਕੇ।
ਹਾਂ, ਇੱਕ ਮੈਂ ਬੇਨਤੀ ਹੈ ਬਾਈ ਜੀ, ਵੈਸੇ ਮੈਂ ਸਵੇਰ ਤੋਂ ਬੇਨਤੀ ਕਰਦਾ ਵੀ ਕਈਆਂ ਦਾ ਬਕਾਇਆ ਰਹਿੰਦਾ ਭਾਈ, ਉਹ ਜੇ ਤੁਹਾਨੂੰ ਮੈਚ ਚੰਗੇ ਰਹਿੰਦੇ ਬਕਾਇਆ ਜ਼ਰੂਰ ਸਾਡਾ ਦੇ ਜੋ। ਬਾਕੀ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਪੂਰਾ ਸਾਥ ਦੇ ਰਹੇ ਨੇ। ਜਿੰਨੇ ਵੀ ਦਰਸ਼ਕ ਵੀਰ ਆਏ ਆ, ਇੱਕ ਵਾਰੀ ਆਪਦੇ ਆਪਦੇ ਨਾਂ ਤੇ ਤਾੜੀ ਮਾਰ ਕੇ ਦੱਸੋ ਵੀ ਟੀਮਾਂ ਸਾਰੇ ਜਾਣੇ ਆਪਦੇ ਆਪਦੇ ਨਾਂ ਤੇ ਤਾੜੀ ਮਾਰੋ ਬਈ। ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦਾ, ਸਾਰੇ ਵੀਰਾਂ ਦਾ। ਅਗਲੇ ਸਾਲ ਵੱਧ ਤੋਂ ਵੱਧ ਆਪਾਂ ਸਾਥ ਦੇਣਾ। ਹਾਂਜੀ ਮਾਹੀ ਜੀ।
ਸਾਰੇ ਗਣੇ ਕਲੱਬ ਵਾਲੇ ਵੀ ਬੈਠ ਜਾਓ ਜੀ, ਕਲੱਬ ਦਾ ਵੀ ਕੋਈ ਮੈਂਬਰ ਖੜਾ ਨਾ ਹੋਵੇ, ਜਿਹੜੇ ਗਰਾਊਂਡ ਦੇ ਵਿੱਚ ਨੇ ਉਹ ਵੀ ਬੈਠ ਜਾਣ। ਮੈਚ ਬਹੁਤ ਵਧੀਆ ਸ਼ੁਰੂ ਹੋ ਚੁੱਕਾ ਹੈ। Dirba ਮੰਡੀ ਦਾ raaj jhot. ਲਾਈਟਾਂ ਦੀਆਂ ਤਾਰਾਂ ਨਾ ਤੋੜੋ ਬਈ, ਜੇ ਲਾਈਟਾਂ ਨਹੀਂ ਲੱਗਣਗੀਆਂ ਫਿਰ ਮੈਚ ਕਿਵੇਂ ਦੇਖਿਆ ਜਾਊਗਾ? ਲਾਈਟਾਂ ਦੀਆਂ ਤਾਰਾਂ ਨਾ ਤੋੜੋ, ਨਾਲੇ ਕਿਸੇ ਦੇ ਕਰੰਟ ਨਾ ਲੱਗ ਜੇ ਬੱਚੇ ਦੇ। ਦਿੜਬੇ ਦਾ raaj jhot ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਬਈ ਸਾਹਮਣੇ ਬੈਠ ਜਾਓ ਸਾਰੇ। raaj jhot ਦੀ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ। ਲਓ ਸਾਹਮਣੇ janetpura ਦੀ ਟੀਮ ਦੇ ਚਾਰ ਜਾਫੀ ਨੇ ਮੁਕਾਬਲਾ ਕਰਦੇ ਹੋਏ ਦਿੜਬੇ ਵਾਲੇ ਰਾਜ ਦੀ ਪਈ ਰੇਡ। ਇੱਕ ਪਾਸੇ ਜਨੇਤਪੁਰੀਆ ਅਮਨਾ, ਇੱਕ ਪਾਸੇ ਕਹਿੰਦੇ ਵੀ ਅਮਰੂ ਹੈ, ਅਮਰਤਪਾਲ ਸਿੰਘ ਅਮਰੂ। ਲਓ ਮੁਕਾਬਲਾ ਸਖਤ ਹੋ ਚੁੱਕਾ ਹੈ। raaj jhot ਹੈ ਮੈਦਾਨ ਦੇ ਵਿੱਚ ਵਧਿਆ ਹੋਇਆ, ਲੱਗਾ ਹੋਇਆ ਇੱਕ ਦਾ ਜ਼ੋਰ, ਆਪਾਂ ਵੇਖਦੇ ਵੀ ਲਾ ਲਾ ਕੇ ਸੁੱਟਦਾ ਹੋਇਆ। ਪੁਆਇੰਟ ਜਿਹੜਾ Dirba ਦੇ ਵਾਸਤੇ ਹੈ, ਬੀਐਮਐਸ ਕਲੱਬ Dirba ਦੇ ਲਈ, ਬਾਬਾ ਮੁਰਾਦ ਸ਼ਾਹ ਕਲੱਬ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਪ੍ਰੀਤਮ ਸਿੰਘ ਦਾ ਪੁੱਤਰ ਸੁਲਤਾਨ ਪਟਿਆਲੇ ਵਾਲਾ, ਸੁਲਤਾਨ ਸਮਸਪੁਰੀਆ ਅਗਲੀ ਕਬੱਡੀ ਪਾ ਰਿਹਾ ਹੈ ਦੁਨੀਆ ਦਾ ਧਰਾਂਤਰ ਖਿਡਾਰੀ, ਹਲਕਾ ਜਿਹਾ ਟੱਚ ਕਰਕੇ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਪੁਆਇੰਟ ਜਨੇਤਪੁਰ ਦੇ ਲਈ। ਬੱਦੋਵਾਲ ਦੇ ਕੱਪ ਤੇ ਜਨੇਤਪੁਰ ਦੀ ਟੀਮ ਲਈ ਖੇਡਦਾ ਕਾਰ ਜਿੱਤੀ ਹੈ ਸੁਲਤਾਨ ਨੇ, ਟੌੜੇ ਦੇ ਕੱਪ ਤੇ ਬੁਲਟ ਜਿੱਤਿਆ, ਰੋਪੜ ਦੇ ਵਿੱਚ ਬੁਲਟ ਜਿੱਤਿਆ। ਵੱਡੇ ਵੱਡੇ ਇਨਾਮ ਜਿੱਤਣ ਵਾਲਾ ਖਿਡਾਰੀ ਪ੍ਰੀਤਮ ਦੇ ਚਰਨਾਂ ਦੇ ਵਿੱਚ ਸਮਰਪਿਤ ਕੀਤਾ ਇਸ ਖਿਡਾਰੀ ਨੇ ਸਭ ਕੁਝ ਜਿੱਤ ਕੇ ਆਪਣੇ ਪਿਤਾ ਦਾ ਹੌਸਲਾ ਵਧਾ ਦਿੱਤੇ ਨੇ। ਲਓ ਅਗਲੀ ਕਬੱਡੀ ਆਪਾਂ ਵੇਖਦੇ ਵੀ ਹਰਿਆਣੇ ਵਾਲੇ ਸ਼ੀਲੂ ਦੀ, ਸ਼ੀਲੂ ਦੀ ਮੈਦਾਨ ਦੇ ਵਿੱਚ ਵੀ ਕਬੱਡੀ ਤੇ ਹੁਣ ਅਮਰੂ ਜਨੇਤਪੁਰੀਆ ਮੁਕਾਬਲਾ ਕਰਦਾ ਹੋਇਆ। ਵਾਹ ਓਏ ਨੌਜਵਾਨਾਂ, ਕਬੱਡੀ ਦਾ ਟੈਕਨੀਕਲ ਖਿਡਾਰੀ ਹੈ ਸ਼ੀਲੂ ਹਰਿਆਣੇ ਵਾਲਾ, ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਪੁਆਇੰਟ ਬੀਐਮਐਸ ਕਲੱਬ Dirba ਦੇ ਲਈ। ਅਗਲੀ ਕਬੱਡੀ ਜੋਗੇਵਾਲ ਪਿੰਡ ਦਾ ਗਗਨ ਪਾਉਣ ਦੇ ਵਾਸਤੇ ਅੱਗੇ ਵੱਲ ਵੱਧਦਾ ਹੋਇਆ, ਦੇਬੇ ਪੰਡਾਲ ਦੇ ਦਸ਼ਮੇਸ਼ ਕਬੱਡੀ ਕਲੱਬ ਲਈ ਖੇਡਦਾ ਹੈ। ਦੂਸਰੇ ਪਾਸੇ ਦੁੱਗਾ ਪਿੰਡ ਦਾ ਖੁਸ਼ਦੀਪ ਸਿੰਘ ਮੁਕਾਬਲਾ ਕਰਦਾ ਹੋਇਆ। ਪੁਆਇੰਟ ਜਿਹੜਾ ਗਗਨ ਦਾ, ਪੁਆਇੰਟ ਜਨੇਤਪੁਰ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ। ਕਿਆ ਅਫਗਾਨ ਜਿਨ੍ਹਾਂ ਨਾਲ ਲੜਦਿਆਂ ਗੋਰੇ ਵੀ ਅੱਜ ਥੱਕੇ, ਹਰੀ ਸਿੰਘ ਨਲਵੇ ਕੀਤਾ ਰਾਜ ਤੇ ਤੋੜੇ ਨੱਕੇ। ਸੌਂ ਜਾ ਪੁੱਤਰਾ ਸੌਂ ਜਾ, ਸਿੰਘਾਂ ਦੇ ਹੱਥ ਬੜੇ ਭਾਰੀ ਆ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਆ। ਹਿੱਕਾ ਤਾਣ ਕੇ ਖੜਦੇ ਰੇਡਰ ਜਿਹੜੇ ਅੱਤ ਦੇ ਸ਼ਿਕਾਰੀ ਐ। ਲਓ ਮੈਦਾਨ ਦੇ ਵਿੱਚ ਰਾਜ ਚੋਟ ਦਿੜਬੇ ਵਾਲਾ ਫਿਰ ਕਬੱਡੀ ਪਾ ਰਿਹਾ ਹੈ। ਉਧਰ ਜਨੇਤਪੁਰੀਏ ਚਾਰ ਜਾਫੀ ਨੇ, ਮੁਕਾਬਲਾ ਬਿਲਕੁਲ ਸਖਤ ਹੈ ਦੋਨੋਂ ਟੀਮਾਂ ਦੇ ਦਰਮਿਆਨ। ਟੈਕਨੀਕਲ ਤੌਰ ਤੇ ਲੈਣਗੀਆਂ ਦੋਨੋਂ ਟੀਮਾਂ ਇਸ ਮੁਕਾਬਲੇ ਨੂੰ। ਜਨੇਤਪੁਰੀਆ ਅਮਨਾ ਜਾਨਦਾਰ ਜਾਫੀ ਹੈ, ਕਦੇ ਢਾਕ ਮਾਰੇ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾ ਜੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾ ਜੀ। ਪੁਰਾਣੇ ਪਹਿਲਵਾਨ ਮਿਹਰ ਦਿਨ ਦੀ ਲਿਖੀ ਗੱਲ ਢੁਕਦੀ ਹੈ ਇਸ ਜਾਫੀ ਦੇ ਉੱਤੇ, ਪਰ ਪੁਆਇੰਟ ਜਿਹੜਾ ਦਿੜਬੇ ਦੇ ਰਾਜ ਦਾ। ਅਗਲੀ ਕਬੱਡੀ ਸੁਲਤਾਨ, ਸੁਲਤਾਨ ਅਗਲੀ ਕਬੱਡੀ ਪਾ ਰਿਹਾ ਹੈ ਸਮਸਪੁਰੀਆ। ਉਧਰ ਦੁੱਗਾ ਵਾਲਾ ਖੁਸ਼ੀ ਹੈ, ਦਿੜਬੇ ਵਾਲਾ ਰਣੀ ਹੈ, ਦਰਸ਼ਨ ਹੈ, ਗੁਰਧਿਆਨ ਹੈ, ਚਾਰੋਂ ਜਾਫੀ ਬਿਲਕੁਲ ਤਿਆਰ ਨੇ। ਲਓ ਜੀ ਮੁਕਾਬਲਾ ਕਰਨ ਦੇ ਵਾਸਤੇ ਗੁਰਧਿਆਨ ਸਿੰਘ ਦਿੜਬੇ ਦਾ ਇਸ ਸਮੇਂ ਮਾਰਦਾ ਨੌਜਵਾਨ ਖਿੱਚ ਲੱਗਾ ਹੈ ਜ਼ੋਰ ਦੋਨੋਂ ਖਿਡਾਰੀਆਂ ਦਾ। ਇੱਕ ਪਾਸੇ ਸੁਲਤਾਨ, ਦੂਸਰਾ ਆਪਾਂ ਵੇਖਦੇ ਆ ਵੀ ਪੁਆਇੰਟ ਜਿਹੜਾ ਧਿਆਨੇ ਦਾ, ਦਿੜਬੇ ਵਾਲਾ ਧਿਆਨਾ ਕਹਿੰਦੇ ਵੀ ਕੱਪ ਦਾ ਬੈਸਟ ਜਾਫੀ ਹੈ। ਲਓ ਅਗਲੀ ਮੈਦਾਨ ਦੇ ਵਿੱਚ ਆਪਾਂ ਵਾਸਤੇ ਸ਼ੀਲੂ ਬੈਠਦੇ ਜੀ ਸਾਊਂਡ ਦੇ ਸਾਹਮਣੇ ਜਿਹੜੇ ਖੜੇ ਨੇ।
ਇੱਕ ਮਿੰਟ ਜੀ, ਸਾਊਂਡ ਦੀ ਵੱਡੀ ਪ੍ਰੋਬਲਮ ਬਾਈ, ਇਹਨਾਂ ਨੂੰ ਬਹਾਓ ਯਾਰ ਪਲੀਜ਼।
ਬਹਿ ਜਾਓ ਯਾਰ,
ਬੈਠ ਜਾਓ ਵੀਰ ਬਣ ਕੇ ਯਾਰ, ਨਹੀਂ ਸਾਈਡ ਛੱਡ ਦੋ ਪਲੀਜ਼।
ਲਓ ਹਰਿਆਣੇ ਵਾਲੇ ਸ਼ੀਲੂ ਦੀ ਪਾਈ ਹੋਈ ਰੇਡ ਤੇ ਜਨੇਤਪੁਰੀਆ ਅਮਨਾ ਫਿਰ ਮੁਕਾਬਲਾ ਕਰਦਾ ਹੋਇਆ। ਪੁਆਇੰਟ ਜਿਹੜਾ ਸ਼ੀਲੂ ਦਾ Dirba ਮੰਡੀ ਦੇ ਵਾਸਤੇ ਜੁੜਦਾ ਹੋਇਆ।
ਬਾਈ ਜੀ ਦੇਖੋ, ਅੱਜ ਸਾਊਂਡ ਦਾ ਸਿਸਟਮ ਹਿੱਲ ਗਿਆ, ਸਾਰਾ ਪ੍ਰੋਬਲਮ ਆ ਜਾਊਗੀ।
ਫਸਵਾਂ ਮੈਚ ਖੇਡ ਕਬੱਡੀ ਦਾ ਦੋਨੋਂ ਟੀਮਾਂ ਦੇ ਦਰਮਿਆਨ। ਅਗਲੀ ਕਬੱਡੀ ਜੋਗੇ ਵਾਲੀਆ ਗਗਨਦੀਪ ਸਿੰਘ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਗਗਨੇ ਦੀ ਪਈ ਰੇਡ ਕਿ ਛੋਟੇ ਵੱਡੇ ਦੁੱਲੇ ਦੇ ਨੇ ਚਰਚੇ ਜਹਾਨ ਵਿੱਚ, ਖੀਰਾਂ ਵਾਲੇ ਗੱਗੀ ਨੂੰ ਪਹਾੜ ਲੋਕੀ ਆਖਦੇ, ਠੱਲ ਜਹੀ ਪਾ ਦੇਵੇ ਸ਼ੂਕ ਦੇ ਦਰਿਆਵਾਂ ਤਾਈਂ, ਮੁੱਠੀਆਂ 'ਚ ਬੰਦ ਕਿਤੇ ਕਰ ਲੈਣਾ ਗੋਪੀ ਸਾਨੂੰ, ਭੈ ਜਹਾ ਆਉਂਦਾ ਕਹਿੰਦੇ ਬਹਿੰਦੀਆਂ ਹਵਾਵਾਂ ਤਾਈਂ। ਰਾਜ ਲਹੇੜੀ ਪੁੱਤ ਜਿਨ੍ਹਾਂ ਨੇ ਦਲੇਰ ਜੰਮੇ, ਸੀਸ ਝੁਕਾਉਂਦਾ ਵਾ ਮੈਂ ਰੱਬ ਜਿਹੀਆਂ ਮਾਵਾਂ ਤਾਈਂ, ਸੀਸ ਝੁਕਾਉਂਦਾ ਵਾ ਮੈਂ ਰੱਬ ਜਿਹੀਆਂ ਮਾਵਾਂ ਤਾਈਂ। ਰਾਜ ਲਹੇੜੀ ਪੁੱਤ ਜਿਨ੍ਹਾਂ ਨੇ ਦਲੇਰ ਜੰਮੇ, ਮਾਵਾਂ ਦੇ ਦਲੇਰ ਪੁੱਤ ਮੈਦਾਨ ਦੇ ਵਿੱਚ ਮੈਚ ਖੇਡ ਰਹੇ ਨੇ। ਰਾਜ ਚੋਟ ਦਿੜਬੇ ਵਾਲਾ ਦਸ ਫਰਵਰੀ ਨੂੰ ਮੋਟਰਸਾਈਕਲ ਜਿੱਤ ਲਿਆ, ਨਕੋਦਰ ਦੇ ਸਾਈਆਂ ਨੂੰ ਸਮਰਪਿਤ ਕਰ ਦਿੱਤਾ। ਜਿੱਤਿਆ ਹੋਇਆ ਮੋਟਰਸਾਈਕਲ ਸਾਈਆਂ ਦੇ ਚਰਨਾਂ ਦੇ ਵਿੱਚ ਭੇਂਟ ਕਰ ਦਿੱਤਾ। ਲਓ ਇਧਰਲੇ ਪਾਸੇ ਪਈ ਰੇਡ ਤੇ ਦਿਆਲਪੁਰੇ ਦਾ ਬਲਦੇਵ ਸਿੰਘ ਉਂਗਲੀ ਖੜੀ ਕਰਦਾ ਹੋਇਆ ਵੀ ਪੁਆਇੰਟ ਜਿਹੜਾ ਦਿੜਬਾ ਮੰਡੀ ਦੇ ਬੀਐਮਐਸ ਕਲੱਬ ਦੇ ਵਾਸਤੇ ਹੈ, Dirba ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਗੱਲ ਹੋ ਗਈਆਂ ਕਿ ਗੱਲਾਂ ਹੋ ਗਈਆਂ ਮੁਗਲ ਦਰਬਾਰੇ, ਲੱਦੀ ਨੇ ਜਦੋਂ ਦੁੱਲਾ ਜੰਮਿਆ, ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ। ਲੱਦੀ ਨੇ ਜਦੋਂ ਦੁੱਲਾ ਜੰਮਿਆ, ਚੜ੍ਹਦੀ ਉਮਰ ਦੇ ਵਿੱਚ ਸੁਲਤਾਨ ਦੀਆਂ ਗੱਲਾਂ ਨੇ।
ਜੀ ਮੈਨੂੰ ਬੜਾ ਯਾਰ ਕਹਿੰਦੇ ਨੂੰ ਆਪ ਨੂੰ ਵੀ ਬੜਾ ਦੁੱਖ ਜਾਂਦਾ ਵੀ ਜਿਹੜੇ ਜਾਲ ਦੇ ਅੰਦਰ ਆ ਹੁਣ ਪੰਜਾਬ ਪੁਲਿਸ ਵਾਲੇ ਵੀਰ ਆ, ਸਾਡੇ ਕਲੱਬ ਵਾਲੇ ਵੀਰ ਆ ਰਹੇ ਨੇ, ਬੜਾ ਮੁਸ਼ਕਲ ਹੋ ਜਾਂਦਾ ਯਾਰ। ਮੈਂ ਕਿਉਂਕਿ ਮੈਨੂੰ ਵੀ ਬੜਾ ਅਫਸੋਸ ਜਿਹਾ ਲੱਗਦਾ, ਅਗਲਾ ਕਹਿੰਦਾ ਵੀ ਸਾਨੂੰ ਯਾਰ ਗਰਾਊਂਡ ਦੇ ਵਿੱਚ ਉਠਾਤਾ, ਕੋਈ ਸਾਡੀ ਮਜਬੂਰੀ ਆ। ਪਲੀਜ਼ ਬੇਨਤੀ ਆ ਵੀ ਆਪਦੇ ਆਪ ਹੀ ਕਿਰਪਾ ਕਰਕੇ ਮਾੜਾ ਸਾਈਡ ਤੇ ਹੋ ਜਾਓ, ਕਿਉਂਕਿ ਆਪਾਂ ਵਧੀਆ ਜਿਹੜੇ ਮੈਚ। ਹਾਂਜੀ ਮਾਹੀ ਜੀ, ਅਗਲਾ ਮਾਈਕ ਤੁਹਾਡੇ ਹਵਾਲੇ।
ਲਓ ਜੀ, ਹਰਿਆਣੇ ਵਾਲਾ ਸ਼ੀਲੂ ਪੰਜਾਬ ਦੇ ਵਿੱਚ ਬਹੁਤ ਸਾਰੇ ਟੂਰਨਾਮੈਂਟ ਦਾ ਬੈਸਟ ਰੇਡਰ ਹੈ। ਪਿੰਡ ਪੱਧਰ ਦੇ ਲਈ Dirba ਮੰਡੀ ਲਈ ਖੇਡਦੇ ਆ ਤੇ ਅਬ ਸਪੋਰਟ ਕਲੱਬ ਸੰਗਰੂਰ ਦੇ ਲਈ ਖੇਡਦੇ ਆ। ਪੰਜਾਬ ਦੇ ਬਹੁਤ ਸਾਰੇ ਕੱਪਾਂ ਦਾ ਬੈਸਟ ਰੇਡਰ ਹਰਿਆਣੇ ਵਾਲਾ ਸ਼ੀਲੂ ਪੁਆਇੰਟ ਲੈ ਕੇ ਵਾਪਸ ਆਇਆ। ਅਗਲੀ ਕਬੱਡੀ ਜੋਗੇ ਵਾਲੀ ਹੈ ਗਗਨਦੀਪ ਸਿੰਘ ਦੀ, ਮੈਦਾਨ ਦੇ ਵਿੱਚ ਪੈਂਦੀ ਹੋਈ ਉਧਰ ਦੁੱਗਾ ਵਾਲਾ ਖੁਸ਼ੀ। ਲਓ ਪੁਆਇੰਟ ਜਿਹੜਾ ਨਿਰਮਲ ਸਿੰਘ ਜੀ ਭੋਡੀਪੁਰ ਵਾਲੇ ਦੱਸ ਰਹੇ ਨੇ ਧਾਵੀ ਦੇ ਵਾਸਤੇ ਹੈ, janetpura ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ ਰਾਜ, ਕਬੱਡੀ ਦਾ ਰਾਜ ਫਲੱਡ ਲਾਈਟਾਂ ਦੀ ਰੌਸ਼ਨੀ ਦੇ ਵਿੱਚ ਖੇਡਿਆ ਜਾ ਰਿਹਾ। ਅੱਜ ਦੇ ਇਸ ਕਬੱਡੀ ਕੱਪ ਦਾ ਇਹ ਮੈਚ ਚੌਕਾਂ ਦੀ ਧਰਤੀ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦਾ ਵੱਡਾ ਉਦਮ ਹੈ। ਅਗਲੇ ਸਾਲ ਦੇ ਵਾਸਤੇ ਵੀ ਕਲੱਬ ਤੁਹਾਡੇ ਤੋਂ ਵੱਡੇ ਸਹਿਯੋਗ ਦੀ ਮੰਗ ਕਰਦਾ ਹੈ ਵੀ ਅਗਲੇ ਸਾਲ ਫਿਰ ਵੱਡਾ ਕਬੱਡੀ ਕੱਪ ਕਰਵਾਈਏ, ਇਸ ਤਰ੍ਹਾਂ ਦੇ ਹੋਰ ਖਿਡਾਰੀ ਸੱਦੀਏ, ਇਹ ਮਾਣ ਹੋਵੇਗਾ ਤੁਹਾਡੇ ਨਗਰ ਦੇ ਲਈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਦਿੜਬੇ ਵਾਲੇ ਰਾਜ ਦੀ, ਉਧਰ ਜਨੇਤਪੁਰੀਆ ਅਮਨਾ ਹੈ, ਅਮਨਾ ਕੋਸ਼ਿਸ਼ ਕਰਦਾ ਹੋਇਆ ਪੁਆਇੰਟ ਜਿਹੜਾ ਧਾਵੀ ਦਾ। ਸੋ ਜਿਨ੍ਹਾਂ ਵੀਰਾਂ ਦੇ ਵੱਲ ਉਧਾਰ ਰਹਿੰਦੀ ਹੈ, ਟੂਰਨਾਮੈਂਟ ਦਾ ਪੂਰਾ ਸਿਰੇ ਦਾ ਹੋ ਹੀ ਚੁੱਕਾ ਹੈ ਤਾਂ ਸਭ ਨੂੰ ਪਤਾ ਹੈ, ਹੁਣ ਕੋਈ ਅਥਕਤਨੀ ਨਹੀਂ। ਜਿਨ੍ਹਾਂ ਵੀਰਾਂ ਦੇ ਸਿਰ ਉਧਾਰ ਰਹਿੰਦੀ ਹੈ, ਕਲੱਬ ਵੱਲੋਂ ਬੇਨਤੀ ਹੈ ਉਹ ਪੈਸੇ ਜ਼ਰੂਰ ਦੇ ਦਿਓ ਪਿੰਡ ਵਾਲੇ ਵੀਰ ਜਿਨ੍ਹਾਂ ਦੇ ਸਿਰ ਉਧਾਰ ਰਹਿੰਦੇ, ਕਿਉਂਕਿ ਪੈਸਾ ਬਹੁਤ ਵੰਡਣਾ ਹੈ। ਇਹ ਜੋ ਟੀਮਾਂ ਆਈਆਂ ਨੇ ਉਹਨਾਂ ਨੂੰ ਕਿਰਾਇਆ ਦੇਣਾ ਸਾਰੀਆਂ ਟੀਮਾਂ ਨੂੰ ਤੇ ਖਿਡਾਰੀਆਂ ਦੇ ਵੀ ਮਾਣ ਸਨਮਾਨ ਕਰਨੇ ਨੇ। ਕਲੱਬ ਵੱਲੋਂ ਇਹ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਵੀ ਪੈਸੇ ਦੇ ਦਿਓ ਜਿਨ੍ਹਾਂ ਵੀਰਾਂ ਸਿਰ ਉਧਾਰ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਹਰਿਆਣੇ ਵਾਲਾ ਸ਼ੀਲੂ ਫਿਰ ਮਦੀਨਾ ਪਿੰਡ ਹੈ, ਰੋਹਤਕ ਦਾ ਏਰੀਆ ਹੈ। ਜਦੋਂ ਹੁਸ਼ਿਆਰ ਤੋਂ ਰੋਹਤਕ ਵਾਲੇ ਪਾਸੇ ਆਉਨੇ ਆ ਤਾਂ ਪੰਦਰਾਂ ਕਿਲੋਮੀਟਰ ਰਹਿ ਜਾਂਦਾ ਕਹਿੰਦੇ ਰੋਹਤਕ ਇਸ ਨੌਜਵਾਨ ਦੇ ਪਿੰਡ ਤੋਂ। ਸੁਰਿੰਦਰਪਾਲ ਸਿੰਘ ਦਾਂਗੀ ਇਹਨਾਂ ਇਸ ਦੇ ਵਿੱਚ ਕੋਚ ਹੈ, ਉਸ ਪਿੰਡ ਦਾ ਇਹ ਖਿਡਾਰੀ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਗਗਨਦੀਪ ਸਿੰਘ ਜੋਗੇ ਵਾਲੀਆ ਆਉਣ ਦੇ ਵਾਸਤੇ ਕਿ ਹਾਲੇ ਵੇਖਿਆ ਨਹੀਂ ਕਪੂਰਥਲਾ, ਅਸੀਂ ਕਦ ਕੁੱਲੂ ਵੇਖਾਂਗੇ, ਹਲੇ ਘੜਾ ਅਕਲ ਦਾ ਊਣਾ ਏ, ਜਦੋਂ ਭਰ ਭਰ ਡੁੱਲੂ ਵੇਖਾਂਗੇ।
ਭੋਲੂ ਮੈਡੀਕਲ ਹਾਲ ਵੱਲੋਂ ਸੌ ਸੌ ਰੁਪਇਆ ਦੋਨੋਂ ਟੀਮਾਂ ਵਾਸਤੇ ਹੈ। ਭੋਲੂ ਮੈਡੀਕਲ ਹਾਲ ਵੱਲੋਂ ਦੋਨੋਂ ਟੀਮਾਂ ਦੇ ਵਾਸਤੇ ਸੌ ਸੌ ਰੁਪਏ ਦੇ ਮਾਣ ਪੁੱਜ ਗਏ ਨੇ। ਭੋਲੂ ਵੀਰ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਸਵੇਰ ਤੋਂ ਖਿਡਾਰੀਆਂ ਦੀ ਮਦਦ ਕਰ ਰਹੇ ਨੇ, ਮਾਣ ਸਨਮਾਨ ਦੇ ਵਿੱਚ ਵਾਧਾ ਕਰ ਰਹੇ ਨੇ। ਲਓ ਅਗਲੀ ਕਬੱਡੀ ਰਾਜ ਦੀ, ਰਾਜ ਚੋਟ ਅਗਲੀ ਕਬੱਡੀ ਪਾਉਣ ਦੇ ਵਾਸਤੇ ਦਿੜਬੇ ਵਾਲਾ। Dirba ਕਹਿੰਦੇ ਵੀ ਕਰਨ ਦਾ ਪਿੰਡ ਹੈ, ਕਰਨ ਕਮਾਨ ਕਬੱਡੀ ਦਾ ਵੱਡਾ ਪ੍ਰਮੋਟਰ ਹੈ, ਬਹੁਤ ਵੱਡੀ ਦੇਣ ਹੈ ਖੇਡ ਕਬੱਡੀ ਨੂੰ। ਕਰਨ ਕਮਾਨ ਦੇ ਪਿੰਡੂ ਨੇ ਦਿੜਬੇ ਪਿੰਡ ਦੇ ਖਿਡਾਰੀ ਬਬਲ ਸੰਗਰੂਰ ਹੋਰਾਂ ਦੀ ਬਹੁਤ ਵੱਡੀ ਦੇਣ ਹੈ ਉਸ ਏਰੀਏ ਦੇ ਵਿੱਚ ਖੇਡ ਕਬੱਡੀ ਨੂੰ। ਵੱਡੀਆਂ ਕਾਰਾਂ, ਵੱਡੇ ਮੋਟਰਸਾਈਕਲ ਦਿੰਦੇ ਨੇ ਖਿਡਾਰੀਆਂ ਨੂੰ। ਲਓ ਰਾਜ ਝੋਟ ਦਿੜਬੇ ਵਾਲਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ, ਪੰਜਾਬ ਦੇ ਕਈ ਕੱਪਾਂ ਦਾ ਬੈਸਟ ਰੇਡਰ ਮੈਦਾਨ ਦੇ ਵਿੱਚ ਇਸ ਸਮੇਂ ਆਪਣੀ ਵਧੀਆ ਖੇਡ ਦਾ ਦੀ ਪਰਫਾਰਮੈਂਸ ਕਰਦਾ ਹੋਇਆ। ਪੁਆਇੰਟ ਰਾਜ ਦਾ Dirba ਦੀ ਟੀਮ ਦੇ ਵਾਸਤੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਲਤਾਨ ਸਮਸਪੁਰੀਆ ਕਿ ਦੋ ਪਲ ਕੋਲ ਖਲੋ ਮੇਰਾ ਜਾਂ ਦੋ ਪਲ ਕੋਲ ਖਲੋ, ਪੂੰਝ ਤੇਰੇ ਮੱਥੇ ਉਤੋਂ ਮੁੜਕਾ ਰਿਹਾ ਚੋ, ਪੂੰਝਦਿਆਂ ਤੇਰੇ ਮੱਥੇ ਉਤੋਂ ਮੁੜਕਾ ਰਿਹਾ ਚੋ, ਪੀਤਾ ਹੋਇਆ ਘਿਓ ਮੁੜਕਾ ਬਣ ਕੇ ਚੋ ਰਿਹਾ। ਲਓ ਜੀ ਸੁਲਤਾਨ ਪੁਆਇੰਟ ਲੈ ਕੇ ਆਇਆ ਇਸ ਸਮੇਂ। ਕਲੱਬ ਵੱਲੋਂ ਬੇਨਤੀ ਹੈ ਵੀ ਜੇ ਇਹ ਪਾਇਆ ਗਿਆ ਵੀ ਮੈਚ ਹੋਇਆ ਹੋਇਆ ਤਾਂ ਮੈਚ ਰੋਕ ਦਿੱਤਾ ਜਾਵੇਗਾ। ਇਹ ਸਾਡੇ ਭੋਲੂ ਵੀਰ ਹੋਰਾਂ ਦਾ ਹੁਕਮ ਹੈ, ਕਲੱਬ ਦੇ ਨੌਜਵਾਨਾਂ ਦਾ ਹੁਕਮ ਹੈ। ਸੋ ਅਸੀਂ ਹੁਕਮ ਦੇ ਬੱਧੇ ਹੋਏ ਹਾਂ, ਕਲੱਬ ਦੇ ਹੁਕਮ ਦੇ ਵਿੱਚ ਰਹਿ ਕੇ ਆਪਾਂ ਨੇ ਸਾਰਿਆਂ ਨੇ ਚੱਲਣਾ ਹੈ, ਕਿਉਂਕਿ ਕਲੱਬ ਨੇ ਪੈਸਾ ਲਾਇਆ, ਦਰਸ਼ਕ ਸੱਦੇ ਨੇ, ਦਰਸ਼ਕਾਂ ਦਾ ਮਨੋਰੰਜਨ ਕਰਨਾ ਆਪਾਂ ਨੇ ਸਾਰਿਆਂ ਨੇ। ਲਓ ਹਰਿਆਣੇ ਵਾਲਾ ਸ਼ੀਲੂ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ, ਪੁਆਇੰਟ ਧਾਵੀ ਦਾ। ਅਗਲੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਪੁੱਜ ਜਾਣ ਜੀ। ਲਹਿਰਾ ਧੂਰਕੋਟ ਤੇ ਕਾਲੋਕੇ ਸ਼ਾਨਦਾਰ ਮੈਚ ਹੋਵੇਗਾ। ਲਓ ਦੁੱਗਾ ਵਾਲਾ ਖੁਸ਼ੀ ਮੁਕਾਬਲਾ ਕਰਦਾ ਹੋਇਆ ਖੇਡ ਕਬੱਡੀ ਦਾ ਮਹਾਨ ਜਾਫੀ, ਪਰ ਆਪਾਂ ਵੇਖਦੇ ਹਾਂ ਵੀ ਪੁਆਇੰਟ ਜਿਹੜਾ ਰੇਡਰ ਦਾ ਪੁਆਇੰਟ ਗਗਨ ਜਨੇਤਪੁਰ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਰਾਜ ਦਿੜਬੇ ਦਾ ਫਿਰ ਪਾਉਣ ਦੇ ਵਾਸਤੇ ਅੱਗੇ ਵੱਲ ਵੱਧਦਾ ਹੋਇਆ। ਰਾਜ ਝੋੜ ਦੀ ਪਈ ਹੋਈ ਕਬੱਡੀ ਹੈ, ਚਾਰੋਂ ਤਿਆਰ ਨੇ janetpura ਪਿੰਡ ਦੇ ਇਸ ਖਿਡਾਰੀ ਦਾ ਮੁਕਾਬਲਾ ਕਰਨ ਦੇ ਵਾਸਤੇ। ਲਓ ਵੱਧ ਕੇ ਲਾਉਂਦਾ ਹੋਇਆ ਹੱਥ ਉਧਰਲੇ ਪਾਸੇ ਆਪਾਂ ਵੇਖਦੇ ਹਾਂ ਵੀ ਅਮਰੂ ਜਨੇਤਪੁਰੀਆ ਅੰਮ੍ਰਿਤਪਾਲ ਸਿੰਘ ਦਾ ਲੱਗਾ ਹੋਇਆ ਜੱਫਾ, ਪੁਆਇੰਟ ਜਾਫੀ ਦਾ, ਪੁਆਇੰਟ ਜਨੇਤਪੁਰ ਦੀ ਟੀਮ ਦੇ ਲਈ ਜੁੜਦਾ ਹੋਇਆ। ਇੱਕ ਪਾਸੇ ਜ਼ਿਲ੍ਹਾ ਲੁਧਿਆਣਾ। ਹੈਲੋ ਹੈਲੋ ਹੈਲੋ, ਪ੍ਰਬੰਧਕਾਂ ਨੇ ਇਸ ਕਰਕੇ ਮੈਚ ਰੋਕ ਦਿੱਤਾ ਹੈ, ਕਹਿੰਦੇ ਵੀ ਮੈਚ ਹੋਇਆ ਹੋਇਆ ਹੈ। ਹੈਲੋ।
ਦੁੱਗਾ ਵਾਲਾ ਖੁਸ਼ੀ ਆਖ ਰਿਹਾ ਵੀ ਮੈਂ ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰ ਹਾਂ, ਵੀ ਮੈਚ ਨਹੀਂ ਹੋਇਆ ਹੋਇਆ। ਇਹ ਦੁੱਗਾ ਵਾਲਾ ਖੁਸ਼ੀ ਆਖ ਰਿਹਾ ਹੈ ਵੀ ਮੈਂ ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰ ਹਾਂ, ਮੈਚ ਨਹੀਂ ਹੋਇਆ ਹੋਇਆ, ਵੀ ਸਾਡਾ ਜ਼ੋਰ ਹੀ ਕਹਿੰਦਾ ਵੱਧ ਲੱਗਾ ਹੋਇਆ। Hello hello
hello hello ਆ ਦੇਖੀ ਮਾਰੋ ਬਾਈ ਯਾਰ, ਫੇਰ ਉਹੀ ਕੰਮ ਹੋ ਗਿਆ। ਬਹਿ ਜਾਓ ਯਾਰ ਵੀਰ ਬਣ ਕੇ, ਇਧਰੋਂ ਸਾਰਾ ਕੁਝ ਸਿਸਟਮ ਹਿੱਲ ਜਾਂਦਾ। ਪਲੀਜ਼ ਬੈਠ ਜਾਓ ਭਰਾ ਬਣ ਕੇ।
ਮੈਚ ਸ਼ੁਰੂ ਕਰਵਾ ਦਿਓ ਜੀ। ਅਗਲੀਆਂ ਟੀਮਾਂ ਕਾਲੋਕੇ ਤੇ ਲਹਿਰਾ ਧੂਰਕੋਟ ਵੀ ਗਰਾਊਂਡ ਦੇ ਵਿੱਚ ਪੁੱਜੇ ਹਨ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਲਤਾਨ ਸੁਲਤਾਨ ਮੈਦਾਨ ਦੇ ਵਿੱਚ ਵਧਿਆ ਹੋਇਆ, ਉਧਰ ਦੁੱਗਾ ਵਾਲਾ ਖੁਸ਼ੀ ਮੁਕਾਬਲਾ ਕਰਦਾ ਹੋਇਆ, ਪਰ ਪੁਆਇੰਟ ਜਿਹੜਾ ਸੁਲਤਾਨ ਦਾ ਪੁਆਇੰਟ ਜਨੇਤਪੁਰ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਿਆਣੇ ਵਾਲਾ ਸ਼ੀਲੂ ਫਿਰ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ ਕਿ ਮੈਚ ਪੰਜਾਬ ਹਰਿਆਣੇ ਦਾ ਹੋਣ ਲੱਗਾ। ਦੋਵੇਂ ਪਾਸੇ ਟੀਮਾਂ ਭਾਰੀਆਂ ਜੀ, ਪੰਜਾਬ ਤੇ ਹਰਿਆਣੇ ਦੇ ਖਿਡਾਰੀ ਖੇਡ ਰਹੇ ਨੇ, ਮਾਝੇ ਮਾਲਵੇ ਦੁਆਬੇ ਦੇ ਖਿਡਾਰੀ ਖੇਡ ਰਹੇ ਨੇ। ਲਓ ਪੁਆਇੰਟ ਜਿਹੜਾ ਆਪਾਂ ਵੇਖਦੇ ਹਾਂ ਵੀ ਹਰਿਆਣੇ ਵਾਲੇ ਪੁਆਇੰਟ Dirba ਮੰਡੀ ਦੇ ਵਾਸਤੇ ਜੁੜਦਾ ਹੋਇਆ। ਅੱਜ ਪੂਰੇ ਹਿੰਦੁਸਤਾਨ ਦੇ ਸਰਕਲ ਸਟਾਈਲ ਕਬੱਡੀ ਦੇ ਸੁਪਰਸਟਾਰ ਖਿਡਾਰੀ ਪੁੱਜੇ ਹੋਏ ਨੇ। ਗਗਨਦੀਪ ਸਿੰਘ ਜੋਗੇਵਾਲ ਪਿੰਡ ਦਾ ਫਿਰ ਕਬੱਡੀ ਪਾਉਣ ਦੇ ਵਾਸਤੇ ਅੱਗੇ ਵੱਲ ਵਧਦਾ ਹੋਇਆ। ਲਓ ਗਗਨੇ ਦੀ ਪਈ ਰੇਡ ਤੇ ਹੁਣ ਵੇਖਾਂਗੇ ਵੀ ਕਿਹੜਾ ਜਾਫੀ ਹੈ। darshan dirba ਤਕੜਾ ਜਾਫੀ ਜਿਵੇਂ ਸ਼ੀਰਾ ਪਿੱਥੋਂ ਦਾ, ਦਰਸ਼ਨ ਦਿੜਬੇ ਦੇ ਨਾਲ ਮੁਕਾਬਲਾ ਕਰਕੇ ਇਹ ਨੌਜਵਾਨ ਪੁਆਇੰਟ ਲੈਂਦਾ ਹੋਇਆ ਕਿ ਗੁਰੂ ਘਰਾਂ ਵਿੱਚ ਬਾਣੀ ਜਦ ਪੜ੍ਹ ਹੁੰਦੀ, ਲਿਵ ਲੱਗੀ ਵਿੱਚ ਰੂਹ ਪੰਜਾਬੀਆਂ ਦੀ, ਜਿਹਨੂੰ ਵਾਰਸ ਨੇ ਲਿਖ ਕੇ ਅਮਰ ਕੀਤਾ, ਹੀਰ ਨੱਡੀ ਵਿੱਚ ਰੂਹ ਪੰਜਾਬੀਆਂ ਦੀ, ਗਿੱਧੇ ਭੰਗੜੇ ਸ਼ੌਂਕ ਗੱਭਰੂਆਂ ਮਟਿਆਰਾਂ ਦੇ ਨੇ, ਥਿਰਕ ਦੀ ਅੱਡੀ ਵਿੱਚ ਰੂਹ ਪੰਜਾਬੀਆਂ ਦੀ, ਜਿਹੜੀ ਨਾਲ ਜ਼ੋਰ ਦੇ ਖੇਡ ਹੁੰਦੀ, ਖੇਡ ਕਬੱਡੀ ਵਿੱਚ ਰੂਹ ਪੰਜਾਬੀਆਂ ਦੀ, ਖੇਡ ਕਬੱਡੀ ਵਿੱਚ ਰੂਹ ਪੰਜਾਬੀਆਂ ਦੀ, ਪੰਜਾਬੀਆਂ ਦੀ ਰੂਹ ਵਸਦੀ ਹੈ ਖੇਡ ਕਬੱਡੀ ਦੇ ਵਿੱਚ। ਸ਼ੀਲੂ ਹਰਿਆਣੇ ਵਾਲਾ ਪੁਆਇੰਟ ਲੈ ਕੇ ਆਇਆ ਹੈ, ਜਨੇਤਪੁਰੀਏ ਅਮਨੇ ਤੋਂ ਪੁਆਇੰਟ ਪ੍ਰਾਪਤ ਕਰਦਾ ਹੋਇਆ ਹਰਿਆਣੇ ਵਾਲਾ ਸ਼ੀਲੂ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਜ਼ਿਲ੍ਹਾ ਪਟਿਆਲੇ ਦਾ ਸੁਲਤਾਨ ਇਸ ਸਮੇਂ ਅੱਗੇ ਵੱਲ ਵਧਦਾ ਹੋਇਆ। sultan samspuriya ਭਾਦਸੋਂ ਦਾ ਏਰੀਆ ਹੈ। ਕਦੇ ਮਟੋਰੜੇ ਦੇ ਫੰਤ ਦੀ ਗੱਲ ਹੋਈ ਉਸ ਏਰੀਆ ਦੇ ਵਿੱਚ, ਕਦੇ ਮਿੰਦੀ ਦੀ ਗੱਲ ਹੋਈ, ਕਦੇ ਗੱਲ ਹੋਈ ਘਣੀਵਾਲ ਦੇ ਕਾਕੇ ਦੀ, ਕਦੇ ਚਾਸਵਾਲ ਦੇ ਗੋਲੂ ਦੀ, ਕਦੇ ਭੱਲ ਮਾਜਰੇ ਦੇ ਕਾਲੇ ਦੀ, ਕਦੇ ਦੀਪੇ ਰਾਮਗੜ੍ਹ ਦੀ। ਲਓ ਪੁਆਇੰਟ ਧਾਵੀ ਦਾ। ਇਧਰਲੇ ਪਾਸੇ ਆਪਾਂ ਵੇਖਦੇ ਹਾਂ ਵੀ ਪੁਆਇੰਟ ਜਿਹੜਾ ਸੁਲਤਾਨ ਦੇ ਹਿੱਸੇ ਜੁੜਦਾ ਹੋਇਆ। ਦੋਨੋਂ ਟੀਮਾਂ ਦੇ ਵਿੱਚ ਫਸਵਾਂ ਮੈਚ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਾਜ ਚੋਟ ਦਿੜਬੇ ਮੰਡੀ ਦਾ ਫਿਰ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਗੁਰਚਰਨ ਸਿੰਘ ਘੁਮਾਣ ਦਾ ਪੁੱਤਰ ਪਰਮਿੰਦਰ ਬਿਰਕ ਮੱਖਣ ਬਿਰਕ ਦੇ ਸੱਦੇ ਤੇ ਦੋ ਸਾਲ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਖੇਡਿਆ। ਦੋ ਹਜ਼ਾਰ ਦਸ ਤੇ ਗਿਆਰਾਂ ਦੇ ਵਿੱਚ ਦੁਗਾਲ ਵਾਲੇ ਲੱਖੇ ਦੇ ਨਾਲ। ਲਓ ਵੱਧ ਕੇ ਡਬਲ ਟੱਚ ਦਾ ਪੁਆਇੰਟ ਮੰਗ ਰਿਹਾ, ਪਰ ਬਲਦੇਵ ਸਿੰਘ ਦਿਆਲਪੁਰੇ ਵਾਲਾ ਨਹੀਂ ਮੰਨਦਾ। ਪੁਆਇੰਟ ਜਿਹੜਾ ਜਾਫੀ ਦਾ ਜਨੇਤਪੁਰ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ। ਪੁਆਇੰਟ ਜਿਹੜਾ ਇਸ ਸਮੇਂ ਜਾਫੀ ਦੇ ਵਾਸਤੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕਪੂਰਥਲੀਆ ਗਗਨ, ਜਿਸ ਧਰਤੀ ਨੇ ਕਹਿੰਦੇ ਬਲਵਿੰਦਰ ਫੇਡਾ, ਬੋਲੇ ਪੱਤੜ ਵਰਗੇ, ਸਰਵਣ ਰਵੀਦੀ ਵਰਗੇ ਪੈਦਾ ਕੀਤੇ ਨੇ, ਕਰਨੈਲ ਖੈਰੇ ਵਰਗੇ ਪੈਦਾ ਕੀਤੇ ਨੇ। ਲਓ ਜ਼ਿਲ੍ਹਾ ਜਲੰਧਰ ਦੇ ਕਪੂਰਥਲਾ ਦੇ ਮਹਾਨ ਖਿਡਾਰੀ ਪੁੱਜੇ ਨੇ। ਗਗਨਦੀਪ ਸਿੰਘ ਦੀ ਪਈ ਰੇਡ ਜੋਗੇ ਵਾਲੀਆ ਗਗਨ ਹੈ, ਦੁੱਗਾ ਵਾਲੇ ਖੁਸ਼ੀ ਦੇ ਨਾਲ ਮੁਕਾਬਲਾ ਹੋਇਆ। ਉਧਰਲੇ ਪਾਸੇ ਕਬੱਡੀ ਦਾ ਚੀਤਾ ਹੈ, ਪ੍ਰਿੰਸ ਆਫ ਕਬੱਡੀ ਦੇ ਤੌਰ ਤੇ ਦੁਨੀਆ ਜਾਣਦੀ ਹੈ ਦੁੱਗਾ ਦੇ ਖੁਸ਼ੀ ਨੂੰ। ਮੁਕਾਬਲਾ ਕਰਦਾ ਹੋਇਆ ਪੁਆਇੰਟ ਰੇਡਰ ਦਾ, ਪੁਆਇੰਟ ਜਿਹੜਾ ਆਪਾਂ ਵੇਖਦੇ ਹਾਂ ਵੀ ਗਗਨ ਦੇ ਵਾਸਤੇ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਹਰਿਆਣੇ ਵਾਲੇ ਸ਼ੀਲੂ ਦੀ, ਹਰਿਆਣੇ ਵਾਲਾ ਸ਼ੀਲੂ ਕਬੱਡੀ ਪਾ ਰਿਹਾ ਹੈ। ਮੈਚ ਪੂਰਾ ਫਸ ਗਿਆ, ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ, ਮੈਚ ਫਸ ਗਿਆ, ਜ਼ੋਰਦਾਰ ਤਾੜੀ ਮਾਰ ਦਿਓ। ਪੁਆਇੰਟ ਸ਼ੀਲੂ ਦਾ, ਪੁਆਇੰਟ ਜਿਹੜਾ Dirba ਮੰਡੀ ਦਾ। ਲਓ ਜੀ, ਦੋਨੋਂ ਟੀਮਾਂ ਸੌ ਸੌ ਰੁਪਇਆ ਲੈ ਜਾਣ ਢੋਲੂ ਜੀ ਮੈਡੀਕਲ ਵੱਲੋਂ। ਹਾਂ ਹਾਂ ਦੱਸੋ ਜੀ। ਸਾਢੇ ਪੰਦਰਾਂ ਪੁਆਇੰਟ ਨੇ ਬੀਐਮਐਸ ਕਲੱਬ Dirba ਮੰਡੀ ਦੇ, ਪੰਦਰਾਂ ਪੁਆਇੰਟ ਨੇ ਜਨੇਤਪੁਰ ਦੇ। ਜ਼ੋਰਦਾਰ।
ਦੋਸਤੋ, ਤੁਸੀਂ ਇਹ ਮੈਚ ਵੇਖਿਆ, ਵਧੀਆ ਮੈਚ ਵੇਖਣ ਨੂੰ ਮਿਲਿਆ, ਪਰ ਪਰ ਮੈਚ ਦੇ ਸਟਾਰਟਿੰਗ ਦੇ ਵਿੱਚ ਦੇਖਿਆ ਗਿਆ ਕਿ ਕਮੇਟੀ ਨੂੰ ਸ਼ੱਕ ਹੋ ਗਈ ਕਿ ਇਹ ਮੈਚ ਹੈ ਜਿਹੜਾ ਉਹ ਰਲ ਕੇ ਨਾ ਖੇਡਿਆ ਜਾ ਰਿਹਾ ਹੋਵੇ, ਸਾਂਝਾ ਨਾ ਹੋਵੇ। ਇਸ ਲਈ khushi duggan ਨੇ ਸਹੁੰ ਖਾ ਕੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਮੈਚ ਜਿਹੜਾ ਪ੍ਰੋਪਰ ਤਰੀਕੇ ਨਾਲ ਖੇਡਾਂਗੇ। ਜਿਹੜਾ ਜਨੇਤਪੁਰੇ ਵੱਲੋਂ ਖੇਡਦਿਆਂ ਹੋਇਆਂ ਇਸ ਮੈਚ ਦੇ ਵਿੱਚ ਗਗਨ ਨੇ ਅੱਠ ਰੇਡਾਂ ਪਾ ਕੇ ਸੱਤ ਪੁਆਇੰਟ ਪ੍ਰਾਪਤ ਕੀਤੇ, ਸੁਲਤਾਨ ਨੇ ਸੱਤ ਰੇਡਾਂ ਪਾ ਕੇ ਛੇ ਨੰਬਰ ਹਾਸਲ ਕੀਤੇ ਅਤੇ ਅਮਰੂ ਨੇ ਰਾਜ ਝੋਟ ਨੂੰ ਦੋ ਜੱਫੇ ਲਾ ਕੇ ਦੋ ਨੰਬਰ ਪ੍ਰਾਪਤ ਕੀਤੇ। ਇਸ ਤਰ੍ਹਾਂ ਟੋਟਲ ਟੀਮ ਦਾ ਜਿਹੜਾ ਪੁਆਇੰਟ ਸੀ ਉਹ ਪੰਦਰਾਂ ਪੁਆਇੰਟ ਸੀ। ਔਰ ਇਸੇ ਤਰ੍ਹਾਂ ਹੀ ਦਿੜਬੇ ਵੱਲੋਂ ਜਿਹੜਾ ਰਾਜ ਝੋਟ ਨੇ ਖੇਡਦਿਆਂ ਹੋਇਆਂ ਸੱਤ ਕਬੱਡੀਆਂ ਪਾ ਕੇ ਪੰਜ ਅੰਕ ਪ੍ਰਾਪਤ ਕੀਤੇ ਔਰ ਸ਼ੀਲੂ ਨੇ ਅੱਠ ਕਬੱਡੀਆਂ ਪਾ ਕੇ ਅੱਠ ਅੰਕ ਪ੍ਰਾਪਤ ਕੀਤੇ। ਦਰਸ਼ਨ ਨੇ ਗਗਨ ਨੂੰ ਪਹਿਲਾ ਜੱਫਾ ਲਾ ਕੇ ਡੇਢ ਪੁਆਇੰਟ ਵਾਲਾ ਜਿਹੜਾ ਨੰਬਰ ਹੈ ਉਹ ਪ੍ਰਾਪਤ ਕੀਤਾ। ਸੁਲਤਾਨ ਨੂੰ ਧਿਆਨੇ ਨੇ ਜੱਫਾ ਲਾ ਕੇ ਇੱਕ ਨੰਬਰ ਪ੍ਰਾਪਤ ਕੀਤਾ ਅਤੇ ਕੁੱਲ ਅੰਕ ਜਿਹੜੇ ਟੋਟਲ ਦਿੜਬੇ ਦੇ ਰਹੇ ਨੇ ਉਹ ਸਾਢੇ ਪੰਦਰਾਂ ਅੰਕ ਰਹੇ ਨੇ। ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਇੰਟਰਸਟਿੰਗ ਮੈਚ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਹ ਦੋ ਵੀਡੀਓ ਸ਼ਾਰਟਲਿਸਟ ਕੀਤੀਆਂ ਨੇ, ਇਹਨਾਂ ਚੋਂ ਕੋਈ ਵੀ ਮੈਚ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ ਔਰ ਇਸ ਵੀਡੀਓ ਦੇ ਉੱਪਰ ਤੁਸੀਂ ਕਮੈਂਟ, ਲਾਈਕ ਜ਼ਰੂਰ ਕਰਨੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।